ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ NBN ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜਦੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਮਿੱਤਰਾ, ਤੁਹਾਡਾ ਸੱਦਾ ਵੀ ਬੜੇ ਪਿਆਰ ਨਾਲ ਪ੍ਰਵਾਨ ਹੈ। ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਅਹਿਮ ਮੁੱਦਾ ਜਿੱਦਾਂ ਤੁਸੀਂ ਕਿਹਾ, ਆਪਾਂ ਵੀ ਹਾਜ਼ਰ ਹਾਂ ਦਰਸ਼ਕਾਂ ਦੀ ਕਚਹਿਰੀ 'ਚ। ਲਓ ਸਵਾਲ।
ਜੀ, ਸਭ ਤੋਂ ਪਹਿਲਾਂ ਸਰ ਤੁਹਾਨੂੰ ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ ਮੁਬਾਰਕਾਂ। ਇੱਦਾਂ ਅਸੀਂ ਆਪਣੇ ਦਰਸ਼ਕਾਂ ਨੂੰ ਵੀ ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ ਮੁਬਾਰਕਾਂ ਦਿੰਦੇ ਹਾਂ ਜੀ।
ਬਿਲਕੁਲ, ਬਹੁਤ ਅਹਿਮ, ਜਿੱਦਾਂ ਧਾਰਮਿਕ ਤੌਰ ਤੇ ਆਪਾਂ ਗੱਲ ਕਰ ਲਈਏ, ਸਾਡੇ ਸੱਭਿਆਚਾਰ ਦੀ, ਇਤਿਹਾਸ ਦੀ ਗੱਲ ਕਰ ਲਈਏ, ਦੀਵਾਲੀ ਤੇ ਬੰਦੀ ਛੋੜ ਜਿਹੜਾ ਦਿਵਸ ਬਹੁਤ ਕੁਝ ਇਹਦੇ ਪਿਛੋਕੜ ਦੇ ਵਿੱਚ ਸਾਨੂੰ ਪ੍ਰੇਰਨਾ ਦਿੰਦਾ ਹੈ। ਸੋ ਅੱਜ ਉਸ ਦਿਵਸ ਦੀ ਗੱਲ ਕਰ ਰਹੇ ਹਾਂ। ਇਸ ਮੁੱਦੇ ਤੇ ਲਓ ਸਵਾਲ ਬਹੁਤ ਅਹਿਮ ਮੁੱਦਾ ਹੈ, ਦੁਨੀਆ ਭਰ 'ਚ ਬੈਠੇ ਪੰਜਾਬੀ ਸਿੱਖ ਭਾਈਚਾਰੇ ਨਾਲ ਜੁੜਿਆ ਹੋਇਆ ਮਾਮਲਾ ਹੈ।
ਜੀ, ਸੋ ਬੰਦੀ ਛੋੜ ਦਿਵਸ ਨੂੰ ਲੈ ਕੇ ਜਿੱਥੇ ਹੈੱਡ ਗ੍ਰੰਥੀ ਨੇ ਸ਼੍ਰੀ ਦਰਬਾਰ ਸਾਹਿਬ ਦੇ ਗਿਆਨੀ ਰਘਬੀਰ ਸਿੰਘ, ਉਹਨਾਂ ਨੇ ਵੀ ਸੰਦੇਸ਼ ਜਾਰੀ ਕੀਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਇੱਕ ਜਿੱਥੇ ਵੀ ਸਿੱਖ ਭਾਈਚਾਰਾ ਬੈਠਿਆ, ਭਾਵੇਂ ਬਾਹਰ ਵਿਦੇਸ਼ਾਂ ਦੇ ਵਿੱਚ ਹੋਵੇ, ਦੇਸ਼ਾਂ ਦੇ ਵਿੱਚ ਹੋਵੇ, ਸਭ ਨੂੰ ਮੁਬਾਰਕਾਂ ਦਿੱਤੀਆਂ ਨੇ। ਉਹਨਾਂ ਨੇ ਕਿਹਾ ਕਿ ਛੇਵੇਂ ਪਾਤਸ਼ਾਹੀ ਗੁਰੂ ਸਾਹਿਬ ਦੇ ਨਾਲ ਇਹ ਜੁੜਿਆ ਹੋਇਆ ਤਿਉਹਾਰ ਹੈ ਜੀ।
ਬਿਲਕੁਲ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਿੰਘ ਜੀ, ਉਹਨਾਂ ਨਾਲ ਜੁੜਿਆ ਹੋਇਆ ਇਹ ਤਿਉਹਾਰ ਹੈਗਾ। ਔਰ ਖਾਸ ਤੌਰ ਤੇ ਜਦੋਂ ਆਪਾਂ ਗੱਲ ਕਰਦੇ ਹਾਂ ਦੀਵਾਲੀ ਕਿਲੇ ਚੋਂ, ਜਦੋਂ ਛੇਵੇਂ ਗੁਰੂ ਸਾਹਿਬਾਨ ਰਿਹਾ ਹੋ ਕੇ ਆਏ ਤਾਂ ਕਿਸ ਕਦਰ ਉਹ 52 ਜਿਹੜੇ ਰਾਜੇ ਸੀ, ਕਲੀਆਂ ਫੜ ਕੇ ਗੁਰੂ ਸਾਹਿਬਾਨ ਦੇ ਚੋਲੇ ਦੀਆਂ ਉਹ ਬਾਹਰ ਨਿਕਲੇ। ਪਰ ਇੱਕ ਸੁਨੇਹਾ ਨਾਲ ਇਹ ਵੀ ਜਾਂਦਾ ਹੈ ਕਿ ਸਿੱਖ ਧਰਮ ਜਿਹੜਾ ਹੈਗਾ, ਫਲਸਫਾ ਜਿਹੜਾ ਹੈਗਾ, ਸਾਡੇ ਗੁਰੂ ਸਾਹਿਬਾਨ ਕਿਸ ਤਰ੍ਹਾਂ ਜਿਹੜਾ ਹੈਗਾ ਮਾਨਵਤਾ ਦੀ ਰਾਖੀ ਦੇ ਲਈ ਅੱਗੇ ਆਏ ਔਰ ਉਹਨਾਂ ਨੇ ਦੁਨੀਆ ਭਰ ਸੁਨੇਹਾ ਦਿੱਤਾ ਕਿ ਮਾਨਵਤਾ ਦੀ ਰਾਖੀ ਲਈ ਕੋਈ ਵੀ ਕੁਰਬਾਨੀ ਦਿੱਤੀ ਜਾ ਸਕਦੀ ਆ ਔਰ ਉਹਦੇ ਲਈ ਕਿਤੇ ਸਮਝੌਤਾ ਨਹੀਂ ਹੋ ਸਕਦਾ। ਹੁਣ ਅੱਜ ਬਹੁਤ ਵੱਡੀ ਆਪਾਂ ਗੱਲ ਕਰਦੇ ਹਾਂ, ਫਲਸਫੇ ਦੀ ਗੱਲ ਕਰਦੇ ਹਾਂ, ਆਪਾਂ ਜਮਹੂਰੀਅਤ ਦੀ ਗੱਲ ਕਰਦੇ ਹਾਂ, ਆਪਾਂ ਦੁਨੀਆ ਭਰ ਦੇ ਲੋਕਾਂ ਦੀਆਂ ਗੱਲਾਂ ਕਰਦੇ ਹਾਂ ਕਿ ਫਲਾਣੀ ਜਗ੍ਹਾ ਤੇ ਫਲਾਣੇ ਦੇਸ਼ ਦੇ ਅੰਦਰ ਜਮਹੂਰੀਅਤ ਦੀ ਬੜੀ ਵੱਡੀ ਗੱਲ ਹੈ, ਮਾਨਵਤਾ ਦੇ ਅਧਿਕਾਰਾਂ ਦੀ ਗੱਲ ਹੁੰਦੀ ਹੈ। ਮੈਂ ਕਹਿੰਦਾ ਕਿ ਜੋ ਮਾਨਵਤਾ ਦੇ ਅਧਿਕਾਰਾਂ ਦੀ ਰਾਖੀ ਦਾ ਸੁਨੇਹਾ ਗੁਰੂ ਸਾਹਿਬਾਨ ਨੇ ਦਿੱਤਾ ਦੁਨੀਆ 'ਚ, ਇਹ ਤੋਂ ਵੱਡਾ ਸੁਨੇਹਾ ਕੋਈ ਹੋ ਹੀ ਨਹੀਂ ਸਕਦਾ। ਔਰ ਸਭ ਤੋਂ ਵੱਡਾ ਤੇ ਸਭ ਤੋਂ ਪਹਿਲਾ ਸੁਨੇਹਾ ਮਾਨਵਤਾ ਦੀ ਰਾਖੀ, ਔਰ ਇੱਕ ਸਿਰਫ ਸ਼ਬਦਾਂ ਨਾਲ ਹੀ ਸੁਨੇਹਾ ਨਹੀਂ ਦਿੱਤਾ, ਅਮਲਾਂ ਨਾਲ, ਜਿਹਨੂੰ ਕਹਿੰਦੇ ਅਮਲਾਂ ਨਾਲ ਨਿਬੇੜੇ ਹੋਣਗੇ। ਗੁਰੂ ਸਾਹਿਬਾਨ ਨੇ ਆਪ ਕੁਰਬਾਨੀਆਂ ਦੇ ਕੇ ਮਾਨਵਤਾ ਦੀ ਰਾਖੀ, ਧਰਮ ਦੀ ਰਾਖੀ ਔਰ ਜ਼ੁਲਮ ਦੇ ਖਿਲਾਫ ਕਿਵੇਂ ਲੜਾਈ ਲੜਨੀ ਹੈ, ਵੱਡਾ ਸੁਨੇਹਾ। ਔਰ ਬੰਦੀ ਛੋੜ ਦਿਵਸ ਦਾ ਜਦੋਂ ਆਪਾਂ ਜ਼ਿਕਰ ਕਰ ਰਹੇ ਹਾਂ ਤਾਂ ਦੁਨੀਆ ਭਰ ਦੇ ਜਿੱਥੇ ਵੀ ਪੰਜਾਬੀ ਸਿੱਖ ਭਾਈਚਾਰਾ ਬੈਠਾ, ਉਹ ਨਤਮਸਤਕ ਹੋਏ ਆ ਗੁਰਦੁਆਰਾ ਸਾਹਿਬਾਨ ਦੇ ਅੰਦਰ ਔਰ ਸਭ ਨੇ ਆਪਣੇ ਆਪਣੇ ਸ਼ਰਧਾ ਮੁਤਾਬਕ ਆਪਣੇ ਆਪਣੇ ਸਤਿਕਾਰ ਨਾਲ ਜਿਹੜਾ ਹੈਗਾ ਉੱਥੇ ਆਪਣਾ ਹਾਜ਼ਰੀਆਂ ਭਰੀਆਂ। ਔਰ ਦੂਜੀ ਗੱਲ ਜਿਹੜੀ ਹੈਗੀ, ਜਿੱਦਾਂ ਤੁਸੀਂ ਕਿਹਾ ਗਿਆਨੀ ਰਘਬੀਰ ਸਿੰਘ ਜੀ, ਉਹਨਾਂ ਨੇ ਇੱਕ ਵੱਡਾ ਸੁਨੇਹਾ ਦਿੱਤਾ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਕਿਉਂ ਨਹੀਂ ਹੋ ਰਹੀ ਹੈ। ਬਹੁਤ ਵੱਡਾ ਇੱਕ ਤਰ੍ਹਾਂ ਦਾ ਘੱਟ ਗਿਣਤੀਆਂ ਦੇ ਨਾਲ ਵਿਤਕਰਾ ਹੈ। ਜਿਹੜੇ ਬੰਦੀ ਸਿੰਘ ਆਪਣੀਆਂ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ ਹਨ। ਦੇਖੋ, ਆਪਾਂ ਜਦੋਂ ਮਾਨਵਤਾ ਦੇ ਅਧਿਕਾਰਾਂ ਦੀ ਗੱਲ ਕਰਦੇ ਹਾਂ ਤੇ ਮੈਂ ਸਮਝਦਾ ਕਿ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਸਭ ਤੋਂ ਢੁਕਵਾਂ ਤੇ ਵਾਜਬ ਸੁਨੇਹਾ ਅੱਜ ਦੇ ਮੌਕੇ ਤੇ ਇਹੀ ਬਣਦਾ ਸੀ। ਜਦੋਂ ਆਪਾਂ ਗੱਲ ਹੀ ਮਾਨਵਤਾ ਦੇ ਅਧਿਕਾਰਾਂ ਦੀ ਰਾਖੀ ਦੀ ਕਰ ਰਹੇ ਹਾਂ ਔਰ ਬੰਦੀ ਛੋੜ ਦਿਵਸ ਮਨਾ ਰਹੇ ਹਾਂ, ਸਿੱਧੇ ਤੌਰ ਤੇ ਇਹ ਮੁੱਦਾ ਵੀ ਜੇਲ੍ਹਾਂ ਚੋਂ ਰਿਹਾਈ ਦੇ ਨਾਲ ਜੁੜਿਆ, ਇਸ ਤੋਂ ਵੱਡਾ ਮੁੱਦਾ ਹੋਰ ਕੀ ਹੋਏਗਾ? ਲੰਬੇ ਸਮੇਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੱਖਾਂ ਦਸਤਖਤ ਕਰਵਾ ਕੇ, ਚਾਹੇ ਰਾਸ਼ਟਰਪਤੀ ਹੋਣ, ਪ੍ਰਧਾਨ ਮੰਤਰੀ ਹੋਣ, ਗ੍ਰਹਿ ਮੰਤਰੀ ਹੋਣ, ਉਹਨਾਂ ਨੂੰ ਅਪੀਲਾਂ ਤੇ ਅਪੀਲਾਂ ਕਿ ਤੁਸੀਂ ਬੰਦੀ ਸਿੰਘ ਰਿਹਾ ਕਰੋ। ਜਾਣੀ ਸਵਾਲ ਇਹ ਪੈਦਾ ਹੁੰਦਾ ਕਿ ਜਦੋਂ ਆਪਾਂ ਜਮਹੂਰੀਅਤ ਦਾ ਜ਼ਿਕਰ ਕਰਦੇ ਹਾਂ, ਵੱਡੇ ਦਾਅਵੇਦਾਰੀਆਂ ਕੀਤੀਆਂ ਜਾਂਦੀਆਂ ਸਾਡੇ ਮੁਲਕ ਦੇ ਅੰਦਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਚੁਣੀ ਹੋਈ ਨੁਮਾਇੰਦਾ ਜਥੇਬੰਦੀ ਹੈ ਔਰ ਅੱਜ ਦੀ ਨਹੀਂ, 25 ਦਾ ਸਾਲ ਜਿਹੜਾ 1925 ਤੋਂ ਲੈ ਕੇ ਤੇ ਆਪਣਾ ਜਦੋਂ ਅੰਗਰੇਜ਼ਾਂ ਦਾ ਰਾਜ ਸੀਗਾ ਉਸ ਸਮੇਂ ਤੋਂ ਲੈ ਕੇ 100 ਸਾਲ ਤੋਂ ਉੱਪਰ ਸਮਾਂ ਜਿਹੜਾ ਇਸ ਸੰਸਥਾ ਦਾ ਹੋ ਗਿਆ ਹੋਂਦ ਚ ਆਇਆ, ਤੇ ਉਹ ਸੰਸਥਾ ਵੱਲੋਂ ਸਿੱਖਾਂ ਦੀ ਰਾਖੀ ਦੇ ਲਈ ਸਮੇਂ-ਸਮੇਂ ਤੇ ਮੋਰਚੇ ਲਾਏ ਗਏ। ਜਦੋਂ ਭਾਰਤ ਵੰਡਿਆ ਨਹੀਂ ਸੀਗਾ ਉਸ ਵੇਲੇ ਵੱਡੇ ਅੰਦੋਲਨ ਹੋਏ, ਤਾਂ ਜਾ ਕੇ ਕਿਤੇ ਜਿਹੜਾ ਹੈਗਾ ਜਿਹੜਾ ਅੰਗਰੇਜ਼ ਸੀ, ਅੰਗਰੇਜ਼ ਹਕੂਮਤ ਸੀ, ਉਹਨਾਂ ਨੇ ਪ੍ਰਵਾਨ ਕੀਤਾ ਕਿ ਸਿੱਖਾਂ ਦੀ ਵੀ ਕੋਈ ਧਾਰਮਿਕ ਸੰਸਥਾ ਜਿਹੜੀ ਹੈਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਰੂਪ 'ਚ ਉੱਭਰ ਕੇ ਆਈ। ਔਰ ਕਿਹਾ ਜਾਂਦਾ ਕਿ ਬਲਕਿ ਉਹਨਾਂ ਦੀ ਰਾਖੀ ਲਈ akalidal ਬਾਅਦ ਦੇ ਵਿੱਚ ਹੋਂਦ 'ਚ ਆਇਆ ਕਿ ਉਹਨਾਂ ਸਿਧਾਂਤਾਂ ਦੀ ਰਾਖੀ ਕਿਵੇਂ ਹੋਏ, ਪੋਲੀਟੀਕਲ ਜਮਾਤ ਵੀ ਹੋਣੀ ਚਾਹੀਦੀ ਹੈ, ਤਾਂ akalidal ਹੋਂਦ 'ਚ ਆਇਆ। ਉਹ ਜਥੇਬੰਦੀ ਵੱਲੋਂ, ਬਾਕੀ ਸਿੱਖ ਜਥੇਬੰਦੀਆਂ ਵੱਲੋਂ, ਸੰਸਥਾਵਾਂ ਵੱਲੋਂ, ਧਾਰਮਿਕ ਆਗੂਆਂ ਵੱਲੋਂ ਲਗਾਤਾਰ ਇਸ ਮਾਮਲੇ ਤੇ ਆਵਾਜ਼ ਉਠਾਈ ਜਾ ਰਹੀ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਕਿਉਂ ਨਾ ਹੋਵੇ। ਆਪਾਂ ਇਸ ਮਾਮਲੇ ਤੇ ਬਹੁਤ ਵਾਰ ਜ਼ਿਕਰ ਕਰ ਚੁੱਕੇ ਹਾਂ। ਪ੍ਰੋਫੈਸਰ ਦਵਿੰਦਰਪਾਲ ਭੁੱਲਰ, ਕਿਸ ਕਦਰ ਉਹਨਾਂ ਦੀ ਸਿਹਤ ਵਿਗੜੀ ਹੋਈ ਹੈ। ਇੱਦਾਂ ਹੀ ਜਿਹੜਾ ਭਾਈ ਬਲਵੰਤ ਸਿੰਘ ਰਾਜੋਆਣਾ ਜਥੇਦਾਰ ਸਾਹਿਬ, ਉਹਨਾਂ ਦੀ ਫਾਂਸੀ ਦਾ ਮੁੱਦਾ, ਜਾਣੀ ਸੁਪਰੀਮ ਕੋਰਟ ਤੱਕ ਨੂੰ ਦਖਲ ਦੇਣਾ ਪਿਆ ਕਿ ਦੱਸੋ ਤਾਂ ਸਹੀ ਕਿ ਤੁਸੀਂ ਇਸ ਮਾਮਲੇ ਨੂੰ ਇੰਨਾ ਲਟਕਾਇਆ ਕਿਉਂ ਹੈ, ਕੀ ਫੈਸਲਾ ਲਿਆ। ਜਾਣੀ ਅਜੇ ਤੱਕ ਵੀ ਉਸ ਮਾਮਲੇ 'ਤੇ ਕੋਈ ਫੈਸਲਾ ਨਹੀਂ ਲਿਆ ਗਿਆ। ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਅਸੀਂ ਤਾਂ ਜੀ ਮਾਨਵਤਾ ਦੇ ਅਧਿਕਾਰਾਂ ਦੇ ਬੜੇ ਵੱਡੇ ਝੰਡਾ ਬਰਦਾਰ ਹਾਂ, ਸਾਡੇ ਪੋਲੀਟੀਕਲ ਆਗੂ ਕਹਿ ਲਓ ਦੁਨੀਆ ਭਰ 'ਚ ਇਹ ਸੁਨੇਹਾ ਦਿੰਦੇ ਆ ਕਿ ਭਾਰਤ ਵਰਗੀ ਜਮਹੂਰੀਅਤ, ਭਾਰਤ 'ਚ ਸਾਰੇ ਧਰਮਾਂ ਦਾ, ਸਾਰੇ ਭਰੋਸਿਆਂ ਦਾ, ਸਾਰੇ ਵਿਸ਼ਵਾਸਾਂ ਦਾ ਜਿਹੜਾ ਸਤਿਕਾਰ ਕੀਤਾ ਜਾਂਦਾ। ਪਰ ਦੂਜੇ ਪਾਸੇ ਜਦੋਂ ਘੱਟ ਗਿਣਤੀਆਂ ਦੇ ਇਸ ਕਦਰ ਜਿਹੜਾ ਹੈਗਾ ਉਹਨਾਂ ਦੇ ਹੱਕਾਂ ਨੂੰ ਕੁਚਲਿਆ ਜਾਂਦਾ ਹੈ, ਅਣਗੌਲਿਆ ਕੀਤਾ ਜਾਂਦਾ, ਇਹਦੇ ਨਾਲ ਕਿਧਰੇ ਬੇਗਾਨਗੀ ਦਾ ਅਹਿਸਾਸ ਪੈਦਾ ਹੁੰਦਾ ਹੈ।
ਕਈ ਮੌਕਿਆਂ 'ਤੇ ਜਦੋਂ ਚੀਜ਼ ਜਾਂ ਟਸਕ ਉੱਠਦੀ ਹੈ ਤਾਂ ਉਹਦੇ ਬਾਰੇ ਜਦੋਂ ਕਦੇ ਆਵਾਜ਼ ਕੋਈ ਉਠਾਉਣ ਦੀ ਕੋਸ਼ਿਸ਼ ਕਰਦਾ ਤਾਂ ਬਹੁਤ ਜਗ੍ਹਾ ਉਲਟੀਆਂ ਸਿੱਧੀਆਂ ਗੱਲਾਂ ਕੀਤੀਆਂ ਜਾਂਦੀਆਂ ਇਸ ਮੁੱਦੇ ਨੂੰ ਲੈ ਕੇ ਕਿ ਜੀ ਇਹ ਦੇਸ਼ ਵਿਰੋਧੀ ਹੈ ਜੀ, ਇੱਦਾਂ ਦੀਆਂ ਹੋਰ ਊਲ ਜਲੂਲ ਜਿਹੜੇ ਹੈਗੇ ਦੋਸ਼ ਲਗਾਏ ਜਾਂਦੇ ਆ। ਉਹ ਦੋਸ਼ ਲਗਾਉਣੇ ਤਾਂ ਬੜੇ ਸੌਖੇ ਆ ਪੁੱਠੇ ਸਿੱਧੇ, ਪਰ ਜਦੋਂ ਇੱਕ ਵੱਡੀਆਂ ਸੰਸਥਾਵਾਂ ਆਪਣੇ ਅਧਿਕਾਰਾਂ ਦੀ ਰਾਖੀ ਦੀ ਗੱਲ ਕਰਨ, ਆਵਾਜ਼ ਉਠਾਉਣ, ਜੇ SGPC ਨੂੰ ਗ੍ਰਹਿ ਮੰਤਰੀ ਨਹੀਂ ਸੁਣੇਗਾ, ਪ੍ਰਧਾਨ ਮੰਤਰੀ ਨਹੀਂ ਸੁਣਨਗੇ, ਰਾਸ਼ਟਰਪਤੀ ਨਹੀਂ ਸੁਣੇਗਾ, ਤਾਂ SGPC ਨੂੰ ਕੌਣ ਸੁਣੇਗਾ? ਇਸੇ ਕਰਕੇ ਤਾਂ ਅਕਸਰ ਕਿਹਾ ਜਾਂਦਾ ਕਿ SGPC ਦੀਆਂ ਚੋਣਾਂ ਵੀ ਤਾਂ ਨਹੀਂ ਹੋ ਰਹੀਆਂ ਕਿਉਂਕਿ ਕੇਂਦਰ ਧਿਆਨ ਨਹੀਂ ਦੇ ਰਿਹਾ ਇਸ ਪਾਸੇ ਵੱਲ। ਜਾਣੀ ਜਾਣ ਬੁੱਝ ਕੇ ਅਣਗੌਲਿਆ ਕਰਨਾ, ਕਿਸੇ ਸੰਸਥਾ ਨੂੰ ਇਸ ਕਦਰ ਕਮਜ਼ੋਰ ਕਰ ਦਿਓ ਕਿ ਉਹਦੇ ਲੀਡਰ ਹੀ ਨਾ ਰਹਿਣ, ਉਹਦੀਆਂ ਇਲੈਕਸ਼ਨ ਨਾ ਕਰਾਓ, ਲੋਕਾਂ ਦੀ ਦਿਲਚਸਪੀ ਨਾ ਰਹੇ, ਆਪਣੇ ਆਪ ਹੀ ਸੰਸਥਾ ਖਤਮ ਹੋ ਜਾਏਗੀ। ਸੋ ਇਸ ਮੌਕੇ ਦੇ ਉੱਤੇ ਗਿਆਨੀ ਰਘਬੀਰ ਸਿੰਘ ਵੱਲੋਂ ਜਿਹੜੀ ਆਵਾਜ਼ ਬੁਲੰਦ ਕੀਤੀ ਗਈ ਹੈ, ਸੁਨੇਹਾ ਦਿੱਤਾ ਗਿਆ ਕਿ ਕਿਉਂ ਨਹੀਂ ਬੰਦੀ ਸਿੰਘਾਂ ਦੀ ਰਿਹਾਈ ਕੀਤੀ ਜਾਂਦੀ। ਸਿੱਖ ਦੁਨੀਆ ਭਰ ਜਿਹੜੇ ਬੈਠੇ ਆ ਉਹਨਾਂ ਦੇ ਅੰਦਰ ਇੱਕ ਵੱਡੀ ਚੀਜ਼ ਤੇ ਟਸਕ ਹੈ ਕਿ ਸਾਡੀਆਂ ਜਿਹੜੀਆਂ ਘੱਟ ਗਿਣਤੀਆਂ ਨੂੰ ਕਿਉਂ ਅਣਗੌਲਿਆ ਕੀਤਾ ਜਾ ਰਿਹਾ ਔਰ ਦਹਾਕਿਆਂ ਦੀ ਲੜਾਈ ਹੈ, ਇਹ ਨਹੀਂ ਕਿ ਅਚਾਨਕ ਕੋਈ ਮਾਮਲਾ ਉੱਠਿਆ। ਸੋ ਅੱਜ ਦਾ ਦਿਨ ਜਿੱਥੇ ਧਾਰਮਿਕ ਤੌਰ ਤੇ ਸਾਨੂੰ ਇਤਿਹਾਸਕ ਤੌਰ ਤੇ ਪਿਛੋਕੜ ਨੂੰ ਚੇਤੇ ਕਰਾਉਂਦਾ ਹੈ ਔਰ ਮਾਨਵੀ ਅਧਿਕਾਰਾਂ ਦੀ ਰੱਖਿਆ ਦੀ ਗੱਲ ਕਰਦੇ ਹਾਂ ਅਸੀਂ, ਉੱਥੇ ਨਾਲ ਹੀ ਇੱਕ ਇਹ ਵੀ ਸਵਾਲ ਉੱਭਰ ਕੇ ਉੱਠਦਾ ਕਿ ਉਹੀ ਧਰਮ ਦੇ ਲੋਕ ਜਿਹੜੇ ਹੈਗੇ ਆ, ਉਹੀ ਸੰਸਥਾਵਾਂ ਆਪਣੇ ਹੱਕਾਂ ਦੀ ਆਵਾਜ਼ ਬੁਲੰਦ ਕਰ ਰਹੀਆਂ ਕਿ ਬੰਦੀ ਸਿੰਘਾਂ ਦੀ ਰਿਹਾਈ ਇਹ ਤੋਂ ਵੱਡਾ ਮਾਨਵੀ ਅਧਿਕਾਰ ਕੀ ਹੋ ਸਕਦਾ ਹੈ? ਕਿਉਂ ਨਹੀਂ ਕੇਂਦਰ ਸੁਣਵਾਈ ਕਰ ਰਿਹਾ? ਆਖਰ ਕਿਤੇ ਸੁਣਵਾਈ ਤਾਂ ਹੋਣੀ ਚਾਹੀਦੀ ਹੈ। ਸੁਪਰੀਮ ਕੋਰਟ ਤੱਕ ਜਾਣ ਤੋਂ ਬਾਅਦ ਵੀ ਕੇਂਦਰ ਟਸ ਤੋਂ ਮਸ ਨਾ ਹੋਵੇ ਤਾਂ ਫਿਰ ਵੱਡੇ ਸਵਾਲੀਆ ਨਿਸ਼ਾਨ ਤਾਂ ਉੱਠਣਗੇ ਉੱਠਣਗੇ ਕਿ ਕੀ ਇਸ ਮੁਲਕ ਦੇ ਅੰਦਰ ਵਾਕਈ ਘੱਟ ਗਿਣਤੀਆਂ ਦੀ ਆਵਾਜ਼ ਬੁਲੰਦ ਜਿਹੜੀ ਹੈਗੀ ਆ ਉਹ ਹੁੰਦੀ ਹੈ, ਜਾਂ ਜੇ ਆਵਾਜ਼ ਬੁਲੰਦ ਕਰਦੇ ਆ ਤਾਂ ਉਹਨਾਂ ਦੀ ਸੁਣਵਾਈ ਕੋਈ ਨਹੀਂ, ਜੇ ਸੁਣਵਾਈ ਕੋਈ ਨਹੀਂ ਤਾਂ ਇਹਦੀ ਵਜ੍ਹਾ ਕੀ ਹੈ, ਕੀ ਪਿਛੋਕੜ ਹੈ, ਕਿਉਂ ਅਣਗੌਲਿਆ ਕੀਤਾ ਜਾਂਦਾ ਹੈ ਘੱਟ ਗਿਣਤੀਆਂ ਦੀ, ਧਰਮ ਦੀ ਜਾਂ ਉਹਨਾਂ ਦੇ ਪਿਛੋਕੜ ਦੀ ਆਵਾਜ਼ ਨੂੰ? ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਮੁੱਖ ਮੰਤਰੀ ਦੀ ਵੀਡੀਓ ਦੇ ਨਾਲ ਛੇੜਛਾੜ ਕੀਤੀ ਗਈ ਹੈ ਤੇ ਇੱਕ ਕਾਫੀ ਉਹਨਾਂ ਦੇ ਅਕਸ ਨੂੰ ਖਰਾਬ ਕੀਤਾ ਜਾ ਰਿਹਾ ਤੇ ਮੋਹਾਲੀ ਦੇ ਸਾਈਬਰ ਸੈੱਲ ਦੇ ਵਿੱਚ ਮਾਮਲਾ ਵੀ ਦਰਜ ਕੀਤਾ ਗਿਆ ਜੀ।
ਇਹ ਬੜਾ ਨਾਜ਼ੁਕ ਤੇ ਸੰਵੇਦਨਸ਼ੀਲ ਮਾਮਲਾ। ਦੇਖੋ ਇਸ ਮੁਲਕ ਦੇ ਅੰਦਰ ਕੀ ਹੋ ਰਿਹਾ ਹੈ। ਕਈ ਵਾਰੀ ਜਿਹੜਾ ਹੈਗਾ ਵਿਦੇਸ਼ਾਂ 'ਚ ਬੈਠੇ ਲੋਕ ਜਿਹੜੇ ਹੈਗੇ ਆ ਉਹਦੇ 'ਚ ਵੀ ਇਹਨਾਂ ਇੱਦਾਂ ਦੇ ਕਾਰਾਂ 'ਚ ਹਿੱਸੇਦਾਰ ਹੁੰਦੇ ਆ। ਇਸ ਵਿਅਕਤੀ ਬਾਰੇ ਜਿਸ ਨੇ ਮੁੱਖ ਮੰਤਰੀ bhagwantmann ਦਾ ਅਕਸ ਵਿਗਾੜਨ ਦੀ ਕੋਸ਼ਿਸ਼ ਕੀਤੀ ਔਰ ਇੱਦਾਂ ਦੀ ਵੀਡੀਓ ਜਿਹੜੀ ਵਾਇਰਲ ਹੋਈ, ਉਸ ਵੀਡੀਓ ਬਾਰੇ ਹੁਣ ਤਾਂ ਜਿੱਦਾਂ ਤੁਸੀਂ ਜ਼ਿਕਰ ਕਰ ਹੀ ਦਿੱਤਾ ਕਿ ਕੇਸ ਵੀ ਦਰਜ ਹੋ ਗਿਆ ਮੋਹਾਲੀ ਦੇ ਥਾਣੇ ਦੇ ਅੰਦਰ, ਪਰ ਉਹ ਵਿਅਕਤੀ ਕੌਣ ਹੈ? ਕਿਹਾ ਜਾਂਦਾ ਹੈ ਕਿ ਉਹ ਜਗਮਨ ਜਿਹੜਾ ਹੈਗਾ ਨਾਂ ਦਾ ਵਿਅਕਤੀ ਹੈਗਾ ਔਰ ਉਹ ਜਿਹੜਾ ਹੈਗਾ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜੋ ਹੁਣ ਤੱਕ ਸਾਹਮਣੇ ਆ ਰਹੀ ਹੈ ਜਾਣਕਾਰੀ ਮੀਡੀਆ ਦੇ ਅੰਦਰ, ਉੱਥੋਂ ਦਾ ਰਹਿਣ ਵਾਲਾ ਪਰ ਪਿਛੋਕੜ ਉਹਦਾ ਪੰਜਾਬ ਦਾ ਹੀ ਹੈ। ਇਹ ਵੀ ਕਿਹਾ ਜਾਂਦਾ ਕਿ ਬਹੁਤ ਸਾਰੇ ਲੋਕ ਉਹਨੂੰ ਜਾਣਦੇ ਵੀ ਹੈ। ਹੁਣ ਸਰਕਾਰ ਸਖਤੀ ਨਾਲ ਇਸ ਮਾਮਲੇ ਨੂੰ ਲੈ ਰਹੀ ਹੈ, ਇਸ ਮਾਮਲੇ ਤੇ ਕਾਰਵਾਈ ਵੀ ਹੋਏਗੀ। ਪਰ ਇੱਕ ਅਹਿਮ ਸਵਾਲ ਇਹ ਹੈ ਕਿ ਲੋਕਾਂ ਦੇ ਕਰੋੜਾਂ ਕਰੋੜਾਂ, ਯਾਨੀ 3 ਕਰੋੜ ਤੋਂ ਉੱਪਰ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੋਵੇ, ਸੂਬੇ ਦਾ ਮੁੱਖ ਮੰਤਰੀ ਹੋਵੇ, ਇਸ ਕਦਰ ਦਾ ਘਟੀਆ ਮਜ਼ਾਕ ਕਰਨਾ ਕਿਸੇ ਕਦਰ ਵੀ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਇਸੇ ਕਰਕੇ ਜਿਹੜਾ ਹੈਗਾ ਪੁਲਿਸ ਵੀ ਸਖਤ ਤੋਂ ਸਖਤ ਕਾਰਵਾਈ ਇਸ ਮੁੱਦੇ ਤੇ ਕਰਨ ਜਾ ਰਹੀ ਹੈ। ਪਰ ਦੇਖਣ ਵਾਲੀ ਗੱਲ ਹੈ ਕਿ ਇੱਕ ਵਿਅਕਤੀ ਵਿਸ਼ੇਸ਼ ਜਿਹੜਾ ਕੋਈ ਇਸ ਤਰ੍ਹਾਂ ਦੀ ਕਾਰਵਾਈ ਕਰ ਸਕਦਾ ਹੈ, ਜਾਂ ਉਹਦੇ ਪਿੱਛੇ ਕੋਈ ਵੱਡੀ ਧਿਰ ਹੈ, ਕੋਈ ਪੋਲੀਟੀਕਲ ਧਿਰ ਹੈ, ਕੋਈ ਪੋਲੀਟੀਕਲ ਆਗੂ ਹੈ। ਕੌਣ ਨੇ ਉਹ ਲੋਕ ਜਿਨ੍ਹਾਂ ਨੇ ਉਸ ਨੂੰ ਇਸ ਗੱਲ ਲਈ ਉਕਸਾਇਆ ਜਾਂ ਉਹ 'ਚ ਹਿੱਸੇਦਾਰ ਬਣੇ? ਆਖਿਰ ਇੱਕ ਬਾਹਰ ਬੈਠਾ ਵਿਅਕਤੀ, ਪਹਿਲੀ ਗੱਲ ਤਾਂ ਜਿਹੜਾ ਹਿੰਦੁਸਤਾਨ ਜਾਂ ਪੰਜਾਬ 'ਚ ਕੋਈ ਬੈਠਾ ਵਿਅਕਤੀ ਹੋਏਗਾ, ਇੱਦਾਂ ਦੀ ਕੋਈ ਹਮਾਕਤ ਨਹੀਂ ਕਰੇਗਾ ਇੱਦਾਂ ਦੀ ਕਾਰਵਾਈ ਕਰਨ ਦੀ। ਜੇ ਕੋਈ ਬਾਹਰ ਬੈਠਾ ਆਦਮੀ ਵੀ ਇੱਦਾਂ ਦੀ ਗੱਲ ਕਰ ਰਿਹਾ, ਤਾਂ ਅੱਜ ਕੱਲ੍ਹ ਤਾਂ ਹੁਣ ਕਾਨੂੰਨ ਇਸ ਤਰ੍ਹਾਂ ਦੇ ਹੈ ਕਿ ਸਰਕਾਰਾਂ ਕਿਤੇ ਵੀ ਕੋਈ ਬੈਠਾ ਦੁਨੀਆ ਤੋਂ ਲੱਭ ਕੇ ਲਿਆਉਂਦੀਆਂ, ਜਿਹਨੇ ਕੋਈ ਕ੍ਰਾਈਮ ਕਰਿਆ ਹੁੰਦਾ, ਬਚੇਗਾ ਤਾਂ ਨਹੀਂ। ਪਰ ਸਵਾਲ ਇਹ ਕਿ ਜਿਹੜੀ ਕਾਰਵਾਈ ਕੀਤੀ ਗਈ ਹੈ ਉਹਦਾ ਪਿਛੋਕੜ ਕੀ ਹੈ? ਔਰ ਮੰਦਭਾਗੀ ਗੱਲ ਇਹ ਹੈ ਕਿ ਮੁੱਖ ਮੰਤਰੀ ਹੋਣ, ਕਰੋੜਾਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੋਣ, ਉਹਦੇ ਅਕਸ ਨੂੰ ਇਸ ਕਦਰ ਵਿਗਾੜਿਆ ਜਾਵੇ, ਤਾਂ ਇਸ ਤੋਂ ਵੱਡਾ ਜਮਹੂਰੀਅਤ ਨਾਲ ਖਿਲਵਾੜ ਕੀ ਹੋ ਸਕਦਾ ਹੈ? ਇਹ ਸਵਾਲ ਕੁਝ ਲੋਕ ਹੋ ਸਕਦਾ ਕਿ ਇਹਨੂੰ ਮੁੱਖ ਮੰਤਰੀ bhagwantmann ਦੀ ਗੱਲ ਕਰਦੇ ਹੋਣ ਕਿ ਮੁੱਖ ਮੰਤਰੀ bhagwantmann ਦਾ ਮਾਮਲਾ ਹੈ। ਮੈਂ ਸਮਝਦਾ ਕਿ ਸਵਾਲ ਅਸਲ ਜੇ ਮਾਮਲਾ ਜਿਹੜਾ ਹੈਗਾ ਲੋਕਾਂ ਦੀ ਜਮਹੂਰੀਅਤ ਨਾਲ ਜੁੜਿਆ ਹੋਇਆ ਮਾਮਲਾ ਹੈ। ਜੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਮੁੱਖ ਮੰਤਰੀ ਹੋਣ, ਇਸ ਤਰ੍ਹਾਂ ਉਹਨਾਂ ਦੇ ਅਕਸ ਨੂੰ ਵਿਗਾੜਿਆ ਜਾਵੇ, ਖਿਲਵਾੜ ਕੀਤਾ ਜਾਵੇ, ਤਾਂ ਇਸ ਤੋਂ ਵੱਡਾ ਹੋਰ ਮਾੜਾ ਕਾਰਾ ਕੀ ਹੋ ਸਕਦਾ? ਇਹਦੇ ਪਿਛੋਕੜ ਵਿੱਚ ਕਿਉਂ ਆਖਰ ਕੀ ਸਾਡੀ ਜਮਹੂਰੀਅਤ ਨੂੰ ਜਾਂ ਕਿਸੇ ਜਮਾਤ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਇਹ ਗੱਲ ਮੈਂ ਜ਼ਰੂਰ ਇਹ ਵੀ ਕਹਿਣਾ ਚਾਹਾਂਗਾ ਕਿ ਇਹ ਤਾਂ ਸੰਵੇਦਨਸ਼ੀਲ ਮਾਮਲਾ ਹੈ ਹੀ ਹੈ। ਹੁਣ ਜੇ ਦੇਖੀਏ ਆਪਾਂ ਇਲੈਕਟ੍ਰੋਨਿਕ ਮੀਡੀਆ 'ਚ ਉਚੇਚੇ ਤੌਰ 'ਤੇ ਕਿ ਇਸ ਤਰ੍ਹਾਂ ਦਾ ਸਿਸਟਮ ਚੱਲ ਪਿਆ, ਕਿਸੇ ਆਗੂ ਦੇ ਨਾਲ ਕਿਸੇ ਦੀ ਫੋਟੋ ਦਿਖਾ ਦੀ, ਅਸਲੀ ਫੋਟੋ ਹੁੰਦੀ ਹੈ ਨਹੀਂ ਹੁੰਦੀ, ਉਸ ਨੂੰ ਉਹ ਮੀਡੀਆ 'ਚ ਘੁਮਾਇਆ ਜਾਂਦਾ, ਉਹ ਮੀਡੀਆ 'ਚ ਘੁਮਾਇਆ ਜਾਂਦਾ ਕਿ ਦੇਖੋ ਜੀ ਆਹ ਫਲਾਣਾ ਇਹਦੇ 'ਤੇ ਦੋਸ਼ ਲੱਗੇ ਹੋਏ ਹੈ, ਇਹ ਫਲਾਣੇ ਨੇਤਾ ਨਾਲ ਖੜ੍ਹਾ ਹੈ। ਔਰ ਉਹਨੂੰ ਕੋਈ ਜਦੋਂ ਫਿਰ ਉਹਦੇ ਕਮੈਂਟਸ ਵੀ ਹੁੰਦੇ ਨਾ, ਸਾਡੇ ਵਾਲੇ ਜਿਹੜੇ ਮੀਡੀਆ ਵਾਲੇ ਮਿੱਤਰ ਹੈ, ਫਿਰ ਪਹਿਲਾਂ ਤਾਂ ਉਹ ਫੋਟੋ ਜਿਹੜੀ ਵਾਇਰਲ ਕਰਦੇ ਆ, ਵੀਡੀਓ ਵਾਇਰਲ ਕਰਦੇ ਆ, ਫਿਰ ਉਹਦੇ ਕਮੈਂਟ ਮੰਗਦੇ ਆ। ਕਮੈਂਟ ਮੰਗਣ ਦਾ ਮੰਤਵ ਵੀ ਹੁੰਦਾ ਵੀ ਕਿਤੇ ਕੋਈ ਕਸਰ ਤਾਂ ਨਹੀਂ ਰਹਿ ਗਈ, ਜੋ ਵੀਡੀਓ ਰਾਹੀਂ ਜੋ ਫੋਟੋ 'ਚ ਆ ਗਿਆ ਆ ਗਿਆ, ਜੇ ਕੋਈ ਕਸਰ ਰਹਿ ਗਈ ਹੈ ਤਾਂ ਉਹ ਫਿਰ ਕੀ ਕਰਦੇ ਆ, ਇੱਕ ਤਰ੍ਹਾਂ ਦਾ ਕੋਈ ਸਪੋਕਸ ਪਰਸਨ ਬੁਲਾ ਲੈਂਦੇ ਆ ਜਿਹਨੂੰ ਮੌਕਾ ਮਿਲਣਾ ਚਾਹੀਦਾ। ਉਹ ਸਾਡੇ ਤੁਹਾਡੇ ਵਰਗਾ ਆਉਂਦਾ, ਆ ਕੇ ਠਾਹ ਠਾਹ ਜਿਹੜਾ ਹੈਗਾ ਉਸ ਫੋਟੋ ਦੇ ਉੱਤੇ ਜਾਂ ਵੀਡੀਓ ਦੇ ਉੱਤੇ ਬੋਲਦਾ ਕਿ ਰੀਲ ਦੇ ਉੱਤੇ ਗੱਲ ਕਰਦਾ ਕਿ ਆਹ ਦੇਖੋ ਜੀ, ਹੁਣ ਤੇ ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ, ਦੇਗਾ ਜਵਾਬ ਕੋਈ, ਆਹ ਦੇਖੋ ਜੀ ਫਲਾਣੇ ਨੇਤਾ ਦੇ ਨਾਲ ਫਲਾਣਾ ਆਦਮੀ ਖੜ੍ਹਾ ਹੈ, ਐਡੇ ਵੱਡੇ ਦੋਸ਼ ਲੱਗੇ ਹੋਏ ਆ। ਯਾਨੀ ਬਹੁਤ ਘਟੀਆ ਕਿਸਮ ਦੀ ਇਹ ਗੇਮ ਪੋਲੀਟਿਕਸ ਦੇ ਅੰਦਰ ਸ਼ੁਰੂ ਹੋ ਗਈ ਹੈ ਕਿ ਕਿਸੇ ਨੇਤਾ ਦਾ ਅਕਸ ਵਿਗਾੜਨ ਦੇ ਲਈ ਇਹ ਨਹੀਂ ਉਹਦੇ ਤੋਂ ਤਾਂ ਪੁੱਛਿਆ ਹੀ ਨਹੀਂ ਜਾਂਦਾ ਕਿ ਜਾਂ ਕਿਸੇ ਨੇਤਾ ਦਾ ਵਾਕਈ ਉਹਦੇ ਨਾਲ ਕੋਈ ਸੰਬੰਧ ਹੈ ਸੀ ਜਾਂ ਨਹੀਂ ਸੀ। ਹੁਣ ਅਕਸਰ ਆਪਾਂ ਪਬਲਿਕ ਸਿਸਟਮ ਦੇਖਦੇ ਹਾਂ, ਬੀਇੰਗ ਜਰਨਲਿਸਟ ਮੈਂ ਵੀ ਜਿੱਥੇ ਦੇਖਾਂ, ਜਦੋਂ ਅਸੀਂ ਪੋਲੀਟੀਕਲ ਰੈਲੀਆਂ ਕਵਰ ਕਰਨ ਜਾਂਦੇ ਹਾਂ ਤਾਂ ਕਈ ਵਾਰੀ ਸਟੇਜਾਂ ਭਰੀਆਂ ਹੁੰਦੀਆਂ ਉੱਥੇ ਲੋਕਾਂ ਦੇ ਨਾਲ, ਕਈ ਵਾਰੀ ਸਟੇਜਾਂ ਟੁੱਟ ਵੀ ਜਾਂਦੀਆਂ, ਇੰਨੇ ਲੋਕ ਸਟੇਜਾਂ 'ਤੇ ਖੜ੍ਹੇ ਹੁੰਦੇ ਆ। ਉੱਥੇ ਕੌਣ ਕਿਸੇ ਆ ਕੇ ਮੰਤਰੀ ਨਾਲ, ਕਿਸੇ ਆਗੂ ਨਾਲ ਫੋਟੋ ਖਿਚਵਾ ਗਿਆ, ਉੱਥੇ ਪਤਾ ਲੱਗਦਾ। ਪਰ ਜਦੋਂ ਕਿਸੇ 'ਤੇ ਕੋਈ ਦੋਸ਼ ਨਿਕਲਦਾ ਤੇ ਕਿਸੇ ਪੋਲੀਟੀਕਲ ਆਗੂ ਨੂੰ ਜਾਂ ਕਿਸੇ ਪੋਲੀਟੀਕਲ ਪਾਰਟੀ ਨੂੰ ਉਹਦਾ ਫਾਇਦਾ ਹੁੰਦਾ ਤਾਂ ਮੌਕਾ ਹੱਥੋਂ ਨਹੀਂ ਜਾਣ ਦਿੰਦਾ। ਮੈਂ ਇਹ ਵੀ ਕਹਾਂਗਾ ਕਿ ਇਸ ਗੇਮ ਦੇ ਵਿੱਚ ਸਾਡੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ, ਮੈਂ ਪਾਰਟੀਕੂਲਰ ਇੱਕ ਮੁੱਖ ਮੰਤਰੀ bhagwantmann ਵਾਲੀ ਵੀਡੀਓ ਦੀ ਗੱਲ ਨਹੀਂ ਕਰਦਾ, ਮੈਂ ਗੱਲ ਕਰਦਾ ਕਿ ਜਿਹੜੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ ਉਹਨਾਂ ਦਾ ਅਕਸ ਵਿਗਾੜਨ ਦੇ ਵਿੱਚ ਸਾਡੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਦੇ ਆਗੂ ਹੈ ਉਹ ਵੀ ਆਪਣਾ ਮੌਕਾ ਹੱਥੋਂ ਨਹੀਂ ਜਾਣ ਦਿੰਦੇ। ਜੇ ਉਹਨਾਂ ਨੂੰ ਲੱਗਦਾ ਕਿ ਇਹਦੇ ਨਾਲ ਕਿਸੇ ਪੋਲੀਟੀਕਲ ਪਾਰਟੀ ਦਾ ਭਲਾ ਹੋ ਸਕਦਾ, ਸਾਨੂੰ 4 ਵੋਟਾਂ ਵੱਧ ਮਿਲ ਸਕਦੀਆਂ, ਜੋ ਕੁਝ ਕਹਿ ਸਕਦੇ ਉਹ ਕਹਿੰਦੇ ਆ। ਔਰ ਮੀਡੀਆ ਵਾਲੇ ਮਿੱਤਰ ਜਿਹੜੇ ਬਹਾ ਕੇ ਉਹ ਚੰਗੀ ਤਰ੍ਹਾਂ ਜਿਹੜੀ ਕਿ ਤੋੜੀ ਲਾਉਂਦੇ ਆ, ਕੋਈ ਕਸਰ ਨਾ ਰਹਿ ਜਾਏ। ਅਨਫੋਰਚੂਨੇਟ ਹੈ, ਇਹ ਡੈਮੋਕ੍ਰੇਸੀ ਸਿਸਟਮ ਦੇ ਲਈ ਬਹੁਤ ਹੀ ਹਾਨੀਕਾਰਕ ਹੈ ਕਿ ਤੁਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਨੂੰ, ਆਗੂਆਂ ਨੂੰ, ਕਿਸੇ ਵਿਅਕਤੀ ਨੇ ਪਤਾ ਨਹੀਂ ਕੌਣ ਹੈ, ਕਿਸੇ ਕਾਰਨਰ 'ਚ ਬੈਠਾ ਹੈ, ਕਿਸੇ ਨੇ ਕਿਵੇਂ ਕੀਤਾ, ਇੱਕ ਵਿਅਕਤੀ ਦੀ ਪਛਾਣ ਕੋਈ ਨਹੀਂ, ਕਿਸੇ ਨੇ ਪਤਾ ਨਹੀਂ ਕਿੱਥੇ ਬੈਠੇ ਨੇ, ਕਿਸੇ ਨੇ ਵੀਡੀਓ ਵਾਇਰਲ ਕਰਤੀ। ਈਵਨ ਇੱਥੋਂ ਤੱਕ ਕਿ ਬਹੁਤ ਜਿਹੜੀਆਂ ਹੈਗੀਆਂ ਉਹਨਾਂ ਆਗੂਆਂ ਬਾਰੇ ਵੀ ਗੱਲਾਂ ਹੁੰਦੀਆਂ ਜਿਹੜੇ ਆਗੂਆਂ ਦੇ ਉੱਤੇ ਗੱਲ ਕਰਨ ਤੇ ਪਾਬੰਦੀ ਲੱਗੀ ਵੀ ਹੈ, ਕੋਈ ਵਿਦੇਸ਼ਾਂ 'ਚ ਬੈਠੇ ਆ, ਉਹਨਾਂ ਦੀਆਂ ਇੰਟਰਵਿਊਆਂ ਹੁੰਦੀਆਂ, ਉਹਨਾਂ ਦੀ ਵੀਡੀਓ ਵਾਇਰਲ ਹੁੰਦੀਆਂ। ਬਾਅਦ 'ਚ ਇੱਕ ਲਾਈਨ ਅਸੀਂ ਕਹਿ ਦਿੰਦੇ ਹਾਂ ਇਸ ਗੱਲ ਨੂੰ ਕਿ ਇਸ ਦੀ ਅਸੀਂ ਪੁਸ਼ਟੀ ਨਹੀਂ ਕਰਦੇ, ਯਾਨੀ ਕਹਿ ਸਾਰਾ ਦਿੱਤਾ ਗਿਆ, ਕੋਈ ਕਸਰ ਨਹੀਂ ਛੱਡੀ ਕਹਿਣ ਦੇ ਵਿੱਚ, ਸਾਰਾ ਕੁਝ ਕਹਿ ਤਾ। ਬਾਅਦ 'ਚ ਇੱਕ ਲਾਈਨ ਨਾਲ ਅਸੀਂ ਆਪਣੇ ਆਪ ਨੂੰ ਸੇਵ ਕਰ ਲੈਂਦੇ ਹਾਂ ਕਿ ਇਸ ਦੀ ਅਸੀਂ ਪੁਸ਼ਟੀ ਨਹੀਂ ਕਰਦੇ। ਮੈਂ ਕਹਿੰਦਾ ਜੋ ਕੁਝ ਵਾਪਰ ਰਿਹਾ ਇਹਦੀ ਜਾਂਚ ਪੜਤਾਲ ਤਾਂ ਹੋਣੀ ਚਾਹੀਦੀ ਹੈ, ਸਾਹਮਣੇ ਆਉਣਾ ਚਾਹੀਦਾ ਕਿ ਕਿਸ ਨੇ ਕੀਤਾ। ਪਰ ਮੈਂ ਕਹਾਂਗਾ ਇਹਦੇ ਸਾਰਾ ਸਿਸਟਮ ਹੀ, ਆਪਾਂ ਕਈ ਵਾਰੀ ਗੱਲ ਕਰਦੇ ਬੜਾ ਹੁੱਬ ਕੇ ਗੱਲ ਕੀਤੀ ਜਾਂਦੀ ਹੈ ਕਿ ਜੀ ਆਹ ਦੇਖੋ ਗੱਲ ਸਾਹਮਣੇ ਆ ਗਈ, ਦੋਸ਼ੀ ਸਾਹਮਣੇ ਆਉਣੇ ਚਾਹੀਦੇ ਆ। ਮੈਂ ਕਹਿੰਦਾ ਇਸ ਮਾਮਲੇ ਨੂੰ, ਇੱਦਾਂ ਦੇ ਮੁੱਦਿਆਂ ਨੂੰ ਹੱਲਾਸ਼ੇਰੀ ਦੇਣ ਦੇ ਲਈ, ਰਾਜਸੀ ਆਗੂਆਂ ਨੂੰ ਸਿਸਟਮ ਨਾਲ ਖੜਵਾਲ ਕਰਨ ਲਈ ਕਿਤੇ ਮੀਡੀਆ ਤੇ ਸਾਡਾ ਪੋਲੀਟੀਕਲ ਸਿਸਟਮ ਵੀ ਸਿੱਧੇ ਤੌਰ ਤੇ ਜ਼ਿੰਮੇਵਾਰ ਹੈ, ਜਿਹੜੇ ਆਪਣੇ ਆਪਣੇ ਹਿੱਤਾਂ ਨੂੰ ਦੇਖਦੇ ਹੋਏ ਇਹਨਾਂ ਗੱਲਾਂ ਨੂੰ ਉਭਾਰਦੇ ਆ ਤੇ ਮੁੜ ਕੇ ਜਦੋਂ ਕਦੇ ਮਾਮਲੇ ਸਾਹਮਣੇ ਆਉਂਦੇ ਆ ਤਾਂ ਫਿਰ ਅਸੀਂ ਸੱਚ ਦੇ ਨਿਆਂ ਦਾ ਪੱਲਾ ਫੜਨ 'ਚ ਵੀ ਕਸਰ ਨਹੀਂ ਛੱਡਦੇ। ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਸਾਬਕਾ DIG Mustafa ਦੇ ਖਿਲਾਫ ਮਾਮਲਾ ਦਰਜ ਹੋਇਆ। ਤੁਹਾਨੂੰ ਪਤਾ ਹੀ ਹੈ ਕਿ ਉਹਨਾਂ ਦੇ ਬੇਟੇ ਵੱਲੋਂ ਇੱਕ ਵੀਡੀਓ ਜਾਰੀ ਕਰਕੇ ਆਪਣੇ ਪਿਤਾ ਦੇ ਉੱਤੇ ਕਾਫੀ ਗੰਭੀਰ ਇਲਜ਼ਾਮ ਲਗਾਏ ਗਏ ਸੀ ਜੀ।
ਬਹੁਤ ਅਨਫੋਰਚੂਨੇਟ ਮਾਮਲਾ ਹੈ ਬਿੱਟੂ ਜੀ, ਕਿਸੇ ਪਰਿਵਾਰ ਨਾਲ ਜੁੜਿਆ ਹੋਇਆ ਮਾਮਲਾ, ਮੈਂ ਵਿਅਕਤੀਗਤ ਤੌਰ ਤੇ ਉਸ 'ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹਾਂਗਾ, ਪਰ ਇਹ ਗੱਲ ਜ਼ਰੂਰ ਮੈਂ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹਾਂਗਾ ਕਿ ਮੁਹੰਮਦ ਮੁਸਤਫਾ ਉਹਦੀ ਪਤਨੀ, ਉਸਦੀ ਬੇਟੀ ਜਾਂ ਉਹਦੀ ਭੈਣ ਜਿਹੜੀ ਹੈਗੀ ਆ, ਉਹ ਪਰਿਵਾਰ ਦੀ ਆਪਾਂ ਜੇ ਗੱਲ ਕਰਦੇ ਹਾਂ ਤੇ ਸਾਰਿਆਂ ਦੇ ਉੱਪਰ ਪੰਚਕੂਲਾ ਦਾ ਜਿਹੜਾ ਥਾਣਾ ਹੈਗਾ, ਉਹਦੇ 'ਚ ਇੱਕ ਥਾਣੇ 'ਚ ਕੇਸ ਦਰਜ ਹੋਇਆ, ਕੇਸ ਵੀ ਦਰਜ ਹੋਇਆ।
ਜੀ।
ਮੁਹੰਮਦ ਮੁਸਤਫਾ ਦਾ ਬੇਟਾ ਜਿਹੜਾ ਸੁਸਾਈਡ ਕਰ ਗਿਆ, ਉਹਨੇ ਜੋ ਵੀਡੀਓ ਵਾਇਰਲ ਕੀਤੀ, ਜੋ ਐਲੀਗੇਸ਼ਨ ਲਗਾਏ, ਉਸ ਬੇਸ ਦੇ ਉੱਤੇ ਕਿਸੇ ਉਹਨਾਂ ਦੇ ਪਰਿਵਾਰ ਦੇ ਨੇੜਲੇ ਵਿਅਕਤੀ ਨੇ ਜਾ ਕੇ, ਹਾਲਾਂਕਿ ਪਰਿਵਾਰ ਚੋਂ ਨਹੀਂ ਕਿਸੇ ਨੇ ਕੇਸ ਦਰਜ ਕਰਵਾਇਆ, ਕਿਸੇ ਨੇੜਲੇ ਵਿਅਕਤੀ ਨੇ ਜਾ ਕੇ ਕੇਸ ਦਰਜ ਕਰਾਇਆ, FIR ਦਰਜ ਹੋਈ ਹੈ। ਅਗਲੇ ਦਿਨ ਪੜਤਾਲ ਹੋ ਗਈ, ਜਾਂਚ ਪੜਤਾਲ ਸਾਹਮਣੇ ਆਏਗਾ ਕਿ ਸੱਚ ਕੀ ਹੈ। ਹੁਣ ਇਹਦੇ 'ਚ ਕਾਫੀ ਜ਼ਿਆਦਾ ਡਿਸਕਸ਼ਨ ਸੋਸ਼ਲ ਮੀਡੀਆ 'ਚ, ਇਲੈਕਟ੍ਰੋਨਿਕ ਮੀਡੀਆ 'ਚ, ਪ੍ਰਿੰਟ ਮੀਡੀਆ ਚੱਲ ਰਹੀਆਂ ਕਿ ਜੀ ਮੁਹੰਮਦ ਮੁਸਤਫਾ ਜ਼ਿੰਮੇਵਾਰ ਹੈ, ਕੌਣ ਜ਼ਿੰਮੇਵਾਰ ਹੈ, ਉਹਦੇ ਮੁੰਡੇ ਨੇ ਵੱਡੇ ਵੱਡੇ ਐਲੀਗੇਸ਼ਨ ਦੋਸ਼ ਲਗਾਏ ਆ। ਪਰ ਮੈਂ ਕਹਿਣਾ ਚਾਹੁੰਦਾ ਕਿ ਸਮਾਜਿਕ ਤੌਰ ਤੇ ਇੱਕ ਬਹੁਤ ਵੱਡਾ ਸੁਨੇਹਾ ਇਸ ਕੇਸ ਦੇ ਵਿੱਚ ਜਾਂਦਾ ਹੈ। ਉਸ ਪਰਿਵਾਰ 'ਚ ਮੁਹੰਮਦ ਮੁਸਤਫਾ ਜ਼ਿੰਮੇਵਾਰ ਹੈ ਕਿ ਨਹੀਂ ਹੈ, ਉਹਦੇ ਬੇਟੇ ਦਾ ਕੋਈ ਕਸੂਰ ਸੀ ਕਿ ਨਹੀਂ ਸੀ, ਉਹਦੇ ਬੇਟੇ ਦੀ ਜਿਹੜੀ ਬੀਵੀ ਆ ਉਹਦਾ ਕੋਈ ਕਸੂਰ ਹੈ ਕਿ ਨਹੀਂ ਹੈ। ਪਰ ਜਦੋਂ ਪਰਿਵਾਰ 'ਚ ਕੋਈ ਕਿਸੇ ਪੱਧਰ ਤੇ ਕੋਈ ਵੀ ਅਣਗਹਿਲੀ ਕਰਦਾ ਹੈ ਜਾਂ ਅਣਗਹਿਲੀ ਨੂੰ ਠੀਕ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਜਾਂਦੀ, ਵਿਗਾੜ ਪੈਦਾ ਹੁੰਦਾ। ਇੱਕ ਚੰਗਾ ਪਰਿਵਾਰ ਮੁਹੰਮਦ ਮੁਸਤਫਾ, ਦੇਖੋ DGP ਦੇ ਪੱਧਰ ਦਾ ਚੰਗੇ ਪਰਿਵਾਰ ਤੋਂ ਮੇਰਾ ਭਾਵ ਕਿ ਅਸਰ ਰਸੂਖ ਵਾਲਾ ਪਰਿਵਾਰ, ਅਸਰ ਰਸੂਖ ਵਾਲਾ ਪਰਿਵਾਰ DGP ਰਿਹਾ ਹੋਵੇ ਮੁਹੰਮਦ ਮੁਸਤਫਾ, ਤੇ ਉਹਦਾ ਪਰਿਵਾਰ ਅੱਜ ਖੱਖੜੀਆਂ ਕਰੇਲੇ ਹੋਇਆ ਪਿਆ, ਕੇਸ ਦਰਜ ਹੋਇਆ ਔਰ ਇੱਦਾਂ ਦਾ ਕੇਸ ਦਰਜ ਹੋਇਆ ਕਿ ਵਿਅਕਤੀ ਨੂੰ ਕਿਸੇ ਨੂੰ ਇਹਦੇ ਬਾਰੇ ਗੱਲ ਕਰਨੀ ਵੀ ਪਰਿਵਾਰ 'ਚ ਬੈਠ ਕੇ ਔਖੀ ਹੈ ਕਿ ਕੀ ਕੁਝ ਵਾਪਰਿਆ। ਸੋ ਕਈ ਵਾਰੀ ਕੁਦਰਤ ਨਾਲ ਬੜੀ ਵੱਡੀਆਂ ਸਜ਼ਾਵਾਂ ਦਿੰਦੀ ਹੈ। ਕਈ ਪਰਿਵਾਰ, ਕਈ ਵਿਅਕਤੀ ਬਹੁਤ ਵੱਡੇ ਰੁਤਬਿਆਂ ਤੇ ਪਹੁੰਚ ਜਾਂਦੇ ਆ ਤੇ ਉਹ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਅਰਸ਼ ਤੋਂ ਫਰਸ਼ ਤੇ ਆਉਂਦੇ ਆ। ਕਿਧਰੇ ਨਾ ਕਿਧਰੇ ਕੋਈ ਜ਼ਿੰਮੇਵਾਰੀ ਉਹਨਾਂ ਲੋਕਾਂ ਦੀ ਹੁੰਦੀ ਹੈ ਜਿਹੜੇ ਅਰਸ਼ ਤੋਂ ਫਰਸ਼ ਤੇ ਆਉਂਦੇ ਆ। ਆਪਣੇ ਆਪ ਨਹੀਂ ਆਉਂਦਾ ਕੋਈ। ਕੋਈ ਹਨੇਰੀ ਝੁੱਲਦੀ ਹੈ ਤਾਂ ਹੀ ਦਰਖਤ ਡਿੱਗਦੇ ਆ, ਜਦੋਂ ਗੱਲ ਕੀਤੀ ਜਾਂਦੀ ਹੈ। ਕੋਈ ਹਨੇਰੀ ਝੁੱਲਦੀ ਹੈ ਤਾਂ ਹੀ ਦੀਵਾਰਾਂ ਡਿੱਗਦੀਆਂ। ਤੇ ਕੋਈ ਇੱਦਾਂ ਦਾ ਕਿਧਰੇ ਨਾ ਕਿਧਰੇ ਕੁਝ ਨਾ ਕੁਝ ਪਰਿਵਾਰਾਂ 'ਚ ਵਾਪਰਦਾ, ਉਹਨਾਂ ਦੇ ਪਿਛੋਕੜ 'ਚ ਪਿਆ ਹੁੰਦਾ ਹੈ, ਜਿਹੜਾ ਕਦੇ ਇੱਦੋਂ ਬਾਹਰ ਆਉਂਦਾ ਸਾਹਮਣੇ ਤਾਂ ਫਿਰ ਸਾਰਾ ਕੁਝ ਹੀ ਢਹਿ ਢੇਰੀ ਹੋ ਜਾਂਦਾ। ਮੁਹੰਮਦ ਮੁਸਤਫਾ ਦੇ ਪਰਿਵਾਰ ਦੇ ਅੱਗੇ ਵੀ ਕਈ ਇਹੋ ਜਿਹੀਆਂ ਮਿਸਾਲਾਂ ਆਉਂਦੀਆਂ। ਇਹ ਵੀ ਆਪਣੇ ਆਪ 'ਚ ਇੱਕ ਮਿਸਾਲ ਹੈ ਕਿ ਆਖਰ ਜਿਹੜੇ ਕਿ ਉੱਚੇ ਰੁਤਬਿਆਂ ਤੇ ਪਹੁੰਚ ਕੇ ਵੀ ਕੋਈ ਪਰਿਵਾਰ ਵਿਅਕਤੀ ਕਿਉਂ ਜਿਹੜਾ ਹੈਗਾ ਅਰਸ਼ ਤੇ ਪਹੁੰਚ ਕੇ ਫਰਸ਼ ਤੇ ਜਾ ਡਿੱਗਦੇ ਆ। ਅੱਜ ਦੇ ਸਮੇਂ ਦੀ ਆਪਾਂ ਗੱਲ ਕਰੀਏ ਤਾਂ ਮੁਹੰਮਦ ਮੁਸਤਫਾ ਦੇ ਪਰਿਵਾਰ ਨਾਲੋਂ ਹੋਰ ਕੋਈ ਐਗਜ਼ਾਮਪਲ ਇਸ ਤਰ੍ਹਾਂ ਦੀ ਹੋ ਨਹੀਂ ਸਕਦੀ ਕਿ ਕਿਸ ਕਦਰ ਵਾਪਰਿਆ। ਔਰ ਵਾਪਰਨ ਦੇ ਲਈ ਵੀ ਕੋਈ ਬਾਹਰਲੇ ਜ਼ਿੰਮੇਵਾਰ ਨਹੀਂ ਹੁੰਦੇ। ਪਰਿਵਾਰ 'ਚ ਕੌਣ ਜ਼ਿੰਮੇਵਾਰ ਹੈ, ਕੌਣ ਜ਼ਿੰਮੇਵਾਰ ਨਹੀਂ, ਆਪਾਂ ਕੋਈ ਜਾਂਚ ਏਜੰਸੀ ਨਹੀਂ ਨਾ ਇਸ ਮਾਮਲੇ ਤੇ ਫੈਸਲਾ ਕਰੀਏ। ਪਰ ਜੋ ਕੁਝ ਵਾਪਰਿਆ ਮੈਂ ਉਹਦੇ ਤੇ ਟਿੱਪਣੀ ਕਰ ਰਿਹਾ ਕਿ ਪਰਿਵਾਰ ਦੇ ਅੰਦਰੋਂ ਹੀ ਵਾਪਰਿਆ ਸਾਰਾ ਕੁਝ, ਬਾਹਰੋਂ ਨਹੀਂ ਕੁਝ ਵੀ ਹੋਇਆ। ਤੇ ਫਿਰ ਕਿਸ ਕਦਰ ਜਿਹੜਾ ਖਿਲਵਾੜ ਹੋਇਆ ਸਾਰਿਆਂ ਦੇ ਸਾਹਮਣੇ, ਕਿਸ ਕਦਰ DGP ਜੀ ਨੂੰ ਕਦੇ ਸਲੂਟ ਸਲਾਮ ਪੈਂਦੀਆਂ, ਸਲਾਮਾਂ ਪੈਂਦੀਆਂ ਹੋਣਗੀਆਂ, ਐਡਾ ਵੱਡਾ ਨਾਂ ਸੀ।
ਅੱਜ ਇਹੋ ਜਿਹੇ ਸਵਾਲਾਂ ਜਵਾਬਾਂ ਨੂੰ ਲੈ ਕੇ ਕਿਸੇ ਆਮ ਸਧਾਰਨ ਵਿਅਕਤੀ ਨੂੰ ਵੀ ਸਮਾਜ 'ਚ ਆਪਣਾ ਸੱਚ ਦੀ ਸਿਰ ਉੱਚਾ ਕਰਕੇ ਨਿਕਲਣਾ ਵੀ ਔਖਾ ਹੋ ਜਾਂਦਾ ਹੈ। ਐਡੇ ਵੱਡੇ ਸਵਾਲ ਉੱਠ ਰਹੇ ਆ ਇਹਨਾਂ ਮੁੱਦਿਆਂ ਨੂੰ ਲੈ ਕੇ। ਜੀ
ਜੀ। ਸੋ ਦੂਜੇ ਪਾਸੇ ਕਿਸਾਨਾਂ ਨੂੰ ਲੈ ਕੇ ਗੱਲ ਕਰਾਂਗੇ, ਜਿੱਦਾਂ ਕਿ ਹੜ੍ਹਾਂ ਦੀ ਪੰਜਾਬ ਦੇ ਵਿੱਚ ਮਾਰ ਪਈ ਸੀ ਤਾਂ ਉੱਥੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਰੇਤ ਗਾਰ ਜੰਮ ਗਈ ਸੀ। ਹਾਲਾਂਕਿ ਸਿਆਸੀ ਪਾਰਟੀਆਂ ਲਗਾਤਾਰ ਵੱਡੇ ਵੱਡੇ ਦਾਅਵੇ ਕਰਦੀਆਂ ਹੋਏ ਨਜ਼ਰ ਆਈਆਂ, ਭਾਈ ਅਸੀਂ ਗਾਰ ਚੱਕਾਂਗੇ, ਮਦਦ ਕਰਾਂਗੇ, ਪਰ ਹੁਣ ਕਿਸਾਨ ਆਪ ਹੀ ਅੱਗੇ ਹੋਏ ਨੇ ਤੇ ਉੱਥੇ ਟਰੈਕਟਰ ਟਰਾਲੀਆਂ ਲੈ ਕੇ ਪਹੁੰਚਣੇ ਸ਼ੁਰੂ ਹੋਣਗੇ ਜੀ।
ਬਿੱਟੂ ਜੀ, ਵੱਡਾ ਸਵਾਲ ਹੈ ਜਿਸਦਾ ਤੁਸੀਂ ਜ਼ਿਕਰ ਕਰ ਰਹੇ ਹੋ। ਦੇਖੋ, ਸਥਿਤੀ ਕੀ ਬਣੀ ਹੈ, ਲੱਖਾਂ ਦੀ ਗਿਣਤੀ 'ਚ ਕਿਸਾਨ ਹੜ੍ਹਾਂ ਦੇ ਵਿੱਚ ਬਰਬਾਦ ਹੋਏ।
ਜੀ।
ਹੁਣ ਕਿਸਾਨ ਹੀ ਕਿਸਾਨਾਂ ਦੀ ਮਦਦ ਤੇ ਆ ਰਿਹਾ। ਇਹ ਬਹੁਤ ਵੱਡਾ ਸਵਾਲ ਹੈ ਜਿਹਦਾ ਤੁਸੀਂ ਜ਼ਿਕਰ ਕੀਤਾ ਹੈ। ਮੈਂ ਪ੍ਰੋਗਰਾਮ ਤੋਂ ਥੋੜ੍ਹੀ ਦੇਰ ਪਹਿਲਾਂ ਹੀ ਜਿਹੜਾ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਉਹਨਾਂ ਦੇ ਇੱਕ ਦੋ ਜਿਹੜੇ ਸੀਨੀਅਰ ਆਗੂ ਹੈ, ਸ਼ਿੰਗਾਰਾ ਸਿੰਘ ਜੀ ਹੈ, ਦੂਜੇ ਆਗੂ, ਉਹਨਾਂ ਨਾਲ ਗੱਲਬਾਤ ਕਰ ਰਿਹਾ ਸੀ, ਤਾਂ ਉਹ ਕਹਿੰਦੇ ਕਿ ਇੱਕ ਦਿਨ ਬਾਅਦ 'ਚ ਯਾਨੀ ਕਿ 23 ਅਕਤੂਬਰ ਨੂੰ ਸੈਂਕੜਿਆਂ ਦੀ ਗਿਣਤੀ 'ਚ ਟਰੈਕਟਰ ਟਰਾਲੀਆਂ ਲੈ ਕੇ, ਜਿਹੜੇ ਖੇਤੀ ਵਾਲੇ ਸੰਦ ਲੈ ਕੇ, ਜਿਹੜੇ ਵਾਹੀਯੋਗ ਹੁੰਦੇ ਆ, ਕੰਮ ਆਉਂਦੇ ਆ ਵਾਹੀ ਨੂੰ, ਖੇਤ ਨੂੰ ਸਵਾਰਨ ਦੇ ਲਈ, ਉਹ ਲੈ ਕੇ ਜਾ ਰਿਹਾ ਫਾਜ਼ਿਲਕਾ ਦੇ ਏਰੀਏ 'ਚ, ਗੁਰਦਾਸਪੁਰ ਦੇ ਏਰੀਏ 'ਚ, ਬਾਰਡਰ ਦਾ ਏਰੀਆ ਜਿੱਥੇ ਸਭ ਤੋਂ ਵਧੇਰੇ ਹੜ੍ਹਾਂ ਨਾਲ ਤਬਾਹੀ ਹੋਈ ਹੈ। ਉਹ ਕਹਿੰਦੇ ਕਿ ਅਸੀਂ ਦੇਖੋ ਜੀ, ਇਸ ਤੋਂ ਪਹਿਲਾਂ ਹਰ ਪਰਿਵਾਰ 'ਚ ਕਿਸਾਨ, ਦੇਖੋ ਕਿਸਾਨ ਜਥੇਬੰਦੀਆਂ ਦੀ ਕਿੰਨੀ ਕੁ ਸ਼ਕਤੀ ਹੁੰਦੀ ਆਪਾਂ ਸਾਰੇ ਜਾਣਦੇ ਹਾਂ, ਸਰਕਾਰਾਂ ਦਾ ਹੈ ਨਹੀਂ। ਇੱਥੇ ਦਾ ਪ੍ਰਧਾਨ ਮੰਤਰੀ 1600 ਕਰੋੜ ਰੁਪਏ ਦਾ ਐਲਾਨ ਕਰ ਗਿਆ ਤੇ ਅਜੇ ਤੱਕ ਕਹਿੰਦੇ 1600 ਕਰੋੜ ਰੁਪਏ ਆਏ ਨਹੀਂ। ਯਾਨੀ ਜਿਹੜੀ ਐਡੀ ਵੱਡੀ ਸਰਕਾਰ ਹੈ ਕੇਂਦਰ ਦੀ, ਦੁਨੀਆ ਦੀ ਕਹਿੰਦੇ ਸਭ ਤੋਂ ਸ਼ਕਤੀਸ਼ਾਲੀ ਸਰਕਾਰ ਹੈ, ਉਹ ਸ਼ਕਤੀਸ਼ਾਲੀ ਸਰਕਾਰ ਦੇ ਸ਼ਕਤੀਸ਼ਾਲੀ ਪ੍ਰਧਾਨ ਮੰਤਰੀ ਨੇ ਪੀੜਤ ਪੰਜਾਬ ਦੇ ਆ ਕੇ ਐਲਾਨ ਕੀਤਾ ਕਿ 1600 ਕਰੋੜ ਰੁਪਇਆ ਜਿਹੜਾ ਕਿ ਉਹ ਨਾ ਵਾਜਬ ਮੰਨਿਆ ਗਿਆ, ਪਰ ਇਹਦੇ ਬਾਵਜੂਦ ਵੀ ਚਲੋ ਪ੍ਰਧਾਨ ਮੰਤਰੀ ਦਾ ਐਲਾਨ ਸੀ ਕਿ ਹਰ ਪੀੜਤਾਂ ਲਈ ਦਿੱਤਾ ਜਾਏਗਾ, ਉਹ ਨਹੀਂ ਕਹਿੰਦੇ ਅਜੇ ਤੱਕ ਪਹੁੰਚਿਆ। ਮੈਂ ਸਮਝਦਾ ਕਿ ਕਿਸਾਨ ਹੀ ਤਗੜੇ ਆ, ਜਿਨ੍ਹਾਂ ਨੇ ਜਿੰਨੀ ਕੁ ਉਹਨਾਂ 'ਚ ਪੁੱਜਤ ਹੈ, ਉਹ ਆ ਕੇ ਇੱਕ ਦੂਜੇ ਦੀ ਬਾਂਹ ਤਾਂ ਫੜ ਰਹੇ ਹਨ, ਦਰਦ ਤਾਂ ਜਾਣ ਰਹੇ ਹਨ। ਉਹ ਕਹਿੰਦੇ ਪਹਿਲਾਂ ਅਸੀਂ ਘਰ ਘਰ ਜਾ ਕੇ ਜਿਨ੍ਹਾਂ ਦੇ 2.5 ਏਕੜ ਤੱਕ ਦੀ ਪੈਲੀ ਸੀ, ਚਾਹੇ ਕਿਸੇ ਦੀ ਜ਼ਮੀਨ ਨਹੀਂ ਹੈ, ਖੇਤੀਬਾੜੀ ਨਾਲ ਜੁੜੇ ਹੋਏ ਆ, ਚਾਹੇ 2.5 ਏਕੜ ਤੱਕ ਜ਼ਮੀਨ ਹੈ, ਉਹਨਾਂ ਨੂੰ ਖਾਣ ਜੋਗੀ ਕਣਕ ਪ੍ਰਤੀ ਜੀ ਹਰ ਪਰਿਵਾਰ ਨੂੰ ਮੁਹੱਈਆ ਕੀਤੀ। ਸਰਦੀਆਂ ਦਾ ਮੌਸਮ ਆ ਰਿਹਾ, ਹੁਣ ਕੱਪੜੇ ਲੀੜੇ ਉਹਨਾਂ ਨੂੰ ਜਿੰਨੇ ਕੁ ਕਰ ਸਕਦੇ ਸੀ ਕੀਤੇ। ਤੇ ਹੁਣ ਦੇਖੋ ਕਹਿੰਦੇ ਕਿ ਸੈਂਕੜਿਆਂ ਦੀ ਗਿਣਤੀ ਜਾਣੀ ਆਪਾਂ ਗੱਲ ਕਰ ਲਈਏ ਮਾਨਸਾ ਦੀ, ਫਰੀਦਕੋਟ ਦੀ, ਮੋਗੇ ਦਾ ਇਲਾਕਾ, ਬਠਿੰਡਾ ਹੈ, ਸੰਗਰੂਰ ਹੈ, ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਸੈਂਕੜੇ ਟਰੈਕਟਰ ਜਿਹੜੇ ਹੈਗੇ, ਕਿੱਡੀ ਵੱਡੀ ਗਿਣਤੀ ਆਪਣੇ ਆਪ 'ਚ ਇੱਕ ਮਿਸਾਲ ਹੋਏਗੀ। ਮੇਰਾ ਖਿਆਲ ਹੈ ਅਸੀਂ ਬਹੁਤ ਭਾਈਚਾਰੇ ਦੀਆਂ ਗੱਲਾਂ ਕਰਦੇ ਹਾਂ, ਇੱਕ ਦੂਜੇ ਨੂੰ ਸੁਣਾਉਂਦੇ ਹਾਂ, ਕਿਸ ਮੌਕੇ 'ਤੇ ਖਿਲਾਫ ਬੋਲਣਾ ਕਿਸਾਨਾਂ ਦੇ ਬੜਾ ਸੌਖਾ ਹੁੰਦਾ, ਬਹੁਤ ਕੁਝ ਇਸ ਮੁਲਕ ਦੇ ਅੰਦਰ ਕਿਸਾਨਾਂ ਬਾਰੇ ਕਿਹਾ ਜਾਂਦਾ ਹੈ, ਪਰ ਮੈਂ ਸਲੂਟ ਕਰਦਾ ਉਹਨਾਂ ਕਿਸਾਨਾਂ ਨੂੰ। ਤੁਸੀਂ ਅੰਦਾਜ਼ਾ ਲਗਾਓ ਕਿ ਜਦੋਂ ਸੈਂਕੜੇ ਟਰੈਕਟਰ ਕਿਸਾਨ ਲੈ ਕੇ ਹੜ੍ਹ ਪੀੜਤ ਇਲਾਕੇ ਜਾਣਗੇ, ਉਹਨਾਂ ਦੀ ਜ਼ਮੀਨਾਂ ਲਈ ਕੰਮ ਕਰਨਗੇ, ਤੇ ਇਹ ਤੋਂ ਵੱਡਾ ਭਾਈਚਾਰੇ ਦਾ ਸੁਨੇਹਾ ਹੋਰ ਕੀ ਹੋ ਸਕਦਾ ਹੈ? ਉਹ ਕਹਿੰਦੇ ਅਸੀਂ ਉੱਥੇ ਜਾ ਕੇ ਉਹਨਾਂ ਦੀ ਜ਼ਮੀਨਾਂ ਪੱਧਰ ਕਰਾਂਗੇ, ਉਹਨਾਂ ਨੂੰ ਘੱਟੋ ਘੱਟ ਵਾਹੀਯੋਗ ਬਣਾਵਾਂਗੇ ਤਾਂ ਕਿ ਉਹ ਆਪਣੀ ਕਣਕ ਦੀ ਬਿਜਾਈ ਕਰ ਸਕਣ। ਇੰਨੀ ਗੱਲ ਨਹੀਂ, ਕਣਕ ਦੇ ਬੀਜ ਵੀ ਨਾਲ ਲੈ ਕੇ ਜਾ ਰਹੇ ਆ। ਇਹਦੇ ਬਾਵਜੂਦ ਵੀ ਕਿਸਾਨ ਆਗੂ ਕਹਿ ਰਿਹਾ ਕਿ ਜਿਹੜਾ ਸਰਕਾਰ ਨੇ ਐਲਾਨ ਕੀਤਾ ਹੈ, ਕੇਂਦਰ ਨੇ ਤਾਂ ਜੋ ਕੀਤਾ ਕੀਤਾ, ਪੰਜਾਬ ਨੇ ਕਿਹਾ ਕਿ 20,000 ਰੁਪਏ ਪ੍ਰਤੀ ਏਕੜ ਦਿਆਂਗੇ, ਉਹ ਵੀ ਕਹਿੰਦੇ ਜੀ ਬਹੁਤ ਸਾਰੇ ਕਿਸਾਨਾਂ ਨੂੰ ਮਿਲਿਆ ਨਹੀਂ ਹੈ। ਕਹਿੰਦੇ ਸਾਡੀ ਇੰਨੀ ਬੇਨਤੀ ਹੈ ਕਿ ਜੇ 20,000 ਹੀ ਹੈ, ਚਲੋ ਅਸੀਂ ਤਾਂ ਕਹਿੰਦੇ 70,000 ਪ੍ਰਤੀ ਏਕੜ ਦੀ ਮੰਗ ਕਰ ਰਹੇ ਹਾਂ, ਕਿਉਂਕਿ ਵੱਡਾ ਨੁਕਸਾਨ ਹੈ। 50-60 ਹਜ਼ਾਰ ਤਾਂ ਘੱਟੋ ਘੱਟ ਇੱਕ ਏਕੜ ਤੇ ਖਰਚੇ ਆ ਜਾਂਦੇ ਆ, ਬਿਜਾਈ ਲਵਾਈ ਤੋਂ ਲੈ ਕੇ। ਝੋਨੇ ਤੇ ਸਭ ਤੋਂ ਵੱਧ ਖਰਚਾ ਆਉਂਦਾ, ਕਣਕ ਤੇ ਇੰਨਾ ਖਰਚਾ ਨਹੀਂ ਆਉਂਦਾ ਜਿੰਨਾ ਝੋਨੇ ਤੇ ਆਉਂਦਾ। ਝੋਨਾ ਹਾਈ ਖਰਚੀਲੀ ਫਸਲ, ਫਿਰ ਕਿਤੇ ਜਾ ਕੇ ਚਾਰ ਪੈਸੇ ਬਚਦੇ ਆ। ਹੁਣ ਜਾਣੀ ਬਹੁਤ ਸਾਰੀਆਂ ਗੱਲਾਂ ਦਾ ਅੰਦਾਜ਼ਾ ਲਗਾਉਣਾ ਬੀਇੰਗ ਜਰਨਲਿਸਟ ਆਪਣੇ ਲਈ ਮੁਸ਼ਕਲ ਹੁੰਦਾ ਹੈ।
ਜੀ।
ਮਿਸਾਲ ਦੇ ਤੌਰ ਤੇ ਜੇ ਛੋਟੇ ਕਿਸਾਨ ਨੇ, ਦੇਖੋ ਵੱਡਾ ਕਿਸਾਨ ਤਾਂ ਠੇਕੇ ਤੇ ਲਏਗਾ ਨਹੀਂ, ਉਹਦੀ ਤਾਂ ਆਪਣੀ ਜ਼ਮੀਨ ਬਹੁਤ ਹੈ, ਛੋਟਾ ਕਿਸਾਨ ਹੀ ਠੇਕੇ ਤੇ ਲਏਗਾ ਨਾ।
ਜੀ।
ਜੇ ਛੋਟਾ ਕਿਸਾਨ ਠੇਕੇ ਤੇ ਲਏਗਾ ਜ਼ਮੀਨ 70-80 ਹਜ਼ਾਰ ਤੋਂ ਪ੍ਰਤੀ ਏਕੜ ਘੱਟ ਨਹੀਂ, ਤੇ ਜਿਹਦੀ ਫਸਲ ਬਰਬਾਦ ਹੋ ਗਈ ਉਹਦੀ ਹਾਲਤ ਕੀ ਹੋਵੇਗੀ? ਤੇ 20,000 ਨਾਲ ਉਹਦਾ 20,000 ਨਾਲ ਤਾਂ ਬੀਜ ਦਾ ਮੁੱਲ ਵੀ ਨਹੀਂ ਮੁੜਦਾ। ਸੋ ਕਿਸਾਨ ਕਹਿੰਦੇ ਅਸੀਂ ਮੰਗ ਕਰ ਰਹੇ ਹਾਂ ਕਿ ਘੱਟੋ ਘੱਟ ਜਿਹੜਾ 20,000 ਦੇਣਾ ਉਹ ਤਾਂ ਦੇ ਦਿਓ, ਬਿਜਾਈ ਤੋਂ ਪਹਿਲਾਂ ਉਹਦਾ ਕੰਮ ਆ ਜੇ।
ਜੀ।
ਇਹ ਗੱਲ ਮੈਂ ਕਹਿ ਕੇ ਤੁਸੀਂ ਅਗਲੀ ਗੱਲ ਕਰ ਸਕਦੇ ਹੋ।
ਜੀ
ਇਹ ਗੱਲ ਕਹਿ ਕੇ ਇਹ ਵੀ ਆ, ਉਹ ਕਹਿੰਦੇ ਜਿਹੜਾ ਡੀਜ਼ਲ ਅਸੀਂ ਟਰੈਕਟਰਾਂ 'ਚ ਇਸਤੇਮਾਲ ਕਰਨਾ, ਘੱਟੋ ਘੱਟ ਉਹਦੇ ਤੇ 50-60 ਰੁਪਏ ਜਿਹੜਾ ਟੈਕਸ ਲੱਗਦਾ ਉਹ ਟੈਕਸ ਹੀ ਖਤਮ ਕਰ ਦਿਓ। ਖਾਸ ਤੌਰ ਤੇ ਜਿਹੜਾ ਡੀਜ਼ਲ ਹੜ੍ਹ ਪੀੜਤ ਇਲਾਕਿਆਂ 'ਚ ਵਰਤਿਆ ਜਾਣਾ, ਉੱਥੇ ਹੀ ਟੈਕਸ ਹਟਾ ਦਿਓ, ਇਹਦੇ ਸਾਨੂੰ ਬੜਾ ਫਾਇਦਾ ਹੋ ਜਾਏਗਾ। ਨਾਲ ਹੀ ਇੱਕ ਉਹਨਾਂ ਨੇ ਅਪੀਲ ਵੀ ਕੀਤੀ ਹੈ ਕਿ ਅਸੀਂ ਦੇਖੋ ਸੈਂਕੜੇ ਟਰੈਕਟਰ ਤਾਂ ਲੈ ਕੇ ਜਾ ਰਹੇ ਹਾਂ, ਪਰ ਸਾਡੇ ਕੋਲੇ ਟਰੈਕਟਰਾਂ ਲਈ ਹਫ਼ਤੇ ਕੁ ਦਾ ਰਾਸ਼ਨ ਪਾਣੀ ਹੈ।
ਜੀ।
ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਜਿਹੜੇ ਮਦਦ ਕਰਨਾ ਚਾਹੁੰਦੀ ਹੈ, ਡੀਜ਼ਲ ਦੇ ਰੂਪ 'ਚ ਜਾਂ ਨਗਦ ਦੇ ਰੂਪ 'ਚ, ਵੱਧ ਤੋਂ ਵੱਧ ਉਹਨਾਂ ਇਲਾਕਿਆਂ 'ਚ ਜਾਓ ਜਿਹੜੇ ਟਰੈਕਟਰ ਜ਼ਮੀਨਾਂ ਸਵਾਰ ਰਹੇ ਆ, ਉਹਨਾਂ ਲਈ ਡੀਜ਼ਲ ਲੈ ਕੇ ਤਾਂ ਮਦਦ ਕਰੋ ਤਾਂ ਕਿ ਲੋਕਾਂ ਨੂੰ ਪੈਰਾਂ ਸਿਰ ਖੜਾ ਕੀਤਾ ਜਾ ਸਕੇ।
ਜੀ
ਜੀ।
ਜੀ। ਸੋ ਸਰ, ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੀ ਹੈ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ ਭਰਾ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਬਣੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।